ਲਓ ਵੀ, ਜਿਹਨੂੰ ਪਤਾ ਹੈ ਉਹਨੂੰ ਪਤਾ ਹੈ, ਜਿਹਨੂੰ ਨਹੀਂ ਪਤਾ ਉਹਨੂੰ ਦੱਸਣ ਲੱਗਾ। ਕਈ ਮੇਰੇ ਵਰਗੇ ਹੋਣੇ ਜਿਨ੍ਹਾਂ ਨੂੰ ਪਤਾ ਨਹੀਂ ਹੋਣਾ ਨਾ। ਬਈ ਸਬਜ਼ੀ ਵਿੱਚ ਸਭ ਤੋਂ ਸਵਾਦਿਸ਼ਟ ਚੀਜ਼ ਕਿਹੜੀ ਲੱਗਦੀ ਆਪਾਂ ਨੂੰ? ਬਾਕੀ ਤਾਂ ਲੂਣ ਮਿਰਚ ਤਾਂ ਹੈਗਾ ਹੀ ਹੈਗਾ, ਹੈ ਨਾ, ਲਸਣ ਜਾਂ ਆਦਾ, ਹੈ ਨਾ। ਦੋਹਾਂ ਨੂੰ ਕੱਟਣ ਛਿੱਲਣ ਲੱਗੇ ਮੌਤ ਪੈਂਦੀ ਹੈ ਬੰਦੇ ਨੂੰ, ਹੈ ਨਾ। ਜਾਣੀ ਜਿਹੜੇ ਬੰਦੇ ਤਿਆਰ ਕਰਦੇ ਉਹਦੀ ਗੱਲ ਕਰਨ ਲੱਗੇ ਆ, ਨਹੀਂ ਜਨਾਨੀਆਂ ਤਾਂ ਵਿਚਾਰੀਆਂ ਕਰੀ ਹੋ ਜਾਂਦੀਆਂ। ਬਈ ਹੁਣ ਇਹਦਾ ਇੱਕ ਢੰਗ ਆ, ਬੇਬੇ ਨੇ ਸਿਖਾਇਆ ਤਾਂ ਮੈਨੂੰ ਉਹ ਯਾਦ ਆ ਗਿਆ ਮੈਨੂੰ। ਬਈ ਲਸਣ ਆ, ਜਿੰਨਾ ਮਰਜ਼ੀ ਲਸਣ ਤੁਸੀਂ ਲੈ ਲਓ, ਉਹਨੂੰ ਕੱਲੀ ਕੱਲੀ ਕਰ ਲਓ, ਪੋਥੀ ਨੂੰ ਛਿੱਲ ਲਓ ਉਹਨੂੰ, ਹੈ ਨਾ। ਊਂ ਨਹੀਂ ਛਿੱਲਣਾ ਨਹੀਂ, ਊਂ ਪੋਥੀਆਂ ਅਲੱਗ ਅਲੱਗ ਕਰਕੇ ਉਹਨੂੰ ਐਕਣ ਐਕਣ ਕਰ ਲਓ। ਫਿਰ ਉਹਦੇ ਵਿੱਚ ਨਾ ਇੱਕ ਡਾਟਾ ਤੇਲ ਦਾ, ਆਹ ਮੇਰੇ ਕੋਲ ਇੱਕੋ ਤਾ ਬਸ ਡਾਟਾ, ਇੱਕ ਡਾਟਾ ਤੇਲ ਦਾ ਪਾ ਕੇ ਉਹਨੂੰ ਇਸ ਤਰ੍ਹਾਂ ਮਿਕਸ ਕਰ ਲਓ ਸਾਰੀਆਂ ਪੋਥੀਆਂ ਨੂੰ, ਠੀਕ ਹੈ। ਕੋਈ ਮਿਹਨਤ ਨਹੀਂ ਕਰਨੀ ਪੈਣੀ। ਅਤੇ ਦੂਸਰੇ ਦਿਨ ਜਦ ਤੁਸੀਂ ਇਹਦੇ ਵਿੱਚ ਐਂ ਹੱਥ ਜਿਹਾ ਮਾਰੂੰਗਾ, ਫੁੱਲੜ ਬਾਹਰ ਹੋ ਜਾਣੇ ਆ ਅਤੇ ਲਸਣ ਅੱਡ ਅੱਡ ਪੀਸ ਐਂ ਨਿਕਲ ਜਾਣਾ। ਫਿਰ ਡੱਬੀ 'ਚ ਪਾਓ ਆਪਣਾ, ਜਦ ਸਬਜ਼ੀ ਬਣਾਉਣੀ ਵਿੱਚ ਪਾਓ, ਟੇਸਟ ਦਾ ਆਨੰਦ ਪਾਓ, ਹੈ ਨਾ। ਵਧੀਆ ਚੀਜ਼ ਆ। ਲਸਣ ਅਤੇ ਅਦਰਕ ਦੋਹਾਂ ਨੂੰ ਛਿੱਲਣ ਲੱਗੇ ਬਹੁਤ ਘੋਲ ਜਿਹੀ ਹੁੰਦੀ ਆ। ਇਹ ਵਧੀਆ ਢੰਗ ਆ, ਬੇਬੇ ਨੇ ਦੱਸਿਆ ਵਾ ਤਾਂ ਮੈਨੂੰ, ਅਤੇ ਮੇਰੇ ਹੁਣ ਕੰਮ, ਕਿਉਂਕਿ ਮੈਂ ਪਾਉਂਦਾ ਨਹੀਂ ਤਾ ਲਸਣ ਇਹ ਪਹਿਲਾਂ, ਕਾਣਤ ਜਿਹੀ ਆਉਂਦੀ ਹੈ ਬਹੁਤ। ਹੁਣ ਆਹ ਢੰਗ ਆ, ਹੁਣ ਮੈਂ ਲਸਣ ਪਾਉਂਦਾ ਹੈ।